ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਪਿਆਰੇ ਵਿਦਿਆਰਥੀਓ, ਅੱਜ ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਤਿਆਰੀ ਦੇ ਲਈ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਭੇਜੇ ਗਏ ਪੇਪਰ, ਜਿਹੜਾ ਕਿ ਮੈਂ ਤੁਹਾਡਾ ਪੇਪਰ ਲੈ ਚੁੱਕਿਆ ਹਾਂ, ਦੀ ਦੁਹਰਾਈ ਕਰਾਂਗੇ। ਉਹਦੇ ਵਿੱਚੋਂ ਜਿਹੜੇ ਤੁਹਾਨੂੰ ਸਵਾਲ ਨਹੀਂ ਆਉਂਦੇ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਣਾ ਹੈ, ਉਸ ਤਰ੍ਹਾਂ ਦੇ ਸਵਾਲਾਂ ਨੂੰ ਵਾਰ-ਵਾਰ ਕਰਕੇ ਵੇਖਣਾ ਹੈ। ਆਓ ਅੱਜ ਆਪਾਂ ਉਹਨਾਂ ਦੁਆਰਾ ਭੇਜੇ ਗਏ ਪੇਪਰ ਦੀ ਦੁਹਰਾਈ ਕਰੀਏ। ਇਹ ਜਿਹੜਾ ਪੇਪਰ ਹੈ ਆਪਾਂ ਨੂੰ ਇਹ ਭਾਈ ਜੈਤਾ ਜੀ ਫਾਊਂਡੇਸ਼ਨ ਚੰਡੀਗੜ੍ਹ ਵੱਲੋਂ ਆਪਣੀ ਮਦਦ ਦੇ ਲਈ ਭੇਜਿਆ ਗਿਆ ਹੈ ਤੇ ਉਹਨਾਂ ਦੇ ਅਨੁਸਾਰ ਹੀ ਆਪਾਂ ਇਹ ਪੇਪਰ ਹੈ ਜਿਹੜਾ ਲਿਆ ਤੁਹਾਡੇ ਤੋਂ ਕੱਲ੍ਹ। ਤੇ ਉਹਦੇ ਵਿੱਚੋਂ ਪਹਿਲਾ ਹੀ ਸਵਾਲ ਹੈ, 30,009 ਦਾ ਮਾਨ ਉਹੀ ਹੈ। ਸਾਨੂੰ ਦਿੱਤੇ ਹੋਏ ਨੇ ਆਪਸ਼ਨ। ਚਲੋ ਵੀ 9 ਕਾਹਦਾ ਇਹਦੇ ਵਿੱਚ? ਇਕਾਈ ਦਾ ਨਾ?
ਇਕਾਈ ਦਾ
ਜੀ, ਇਕਾਈ।
ਤੇ 3 10,000 ਸਾਡਾ ਸੀ ਉੱਤਰ ਬਿਲਕੁਲ ਸਹੀ ਉੱਤਰ ਹੈ। 3 ਹੈ ਜਿਹੜਾ ਉਹ 10,000 ਦੇ ਸਥਾਨ ਤੇ ਹੈ ਤੇ ਜਿਹੜਾ 9 ਹੈ ਉਹ ਇਕਾਈ ਦੇ ਸਥਾਨ ਤੇ ਹੈ। ਸਾਰਣੀ ਕਰਦੇ ਹਾਂ, ਸਥਾਨਕ ਅੰਕ ਸਾਰਣੀ ਕਰਦੇ ਹਾਂ, ਤਾਂ ਉਹਦੇ ਵਿੱਚ ਆਪਾਂ ਤੁਹਾਨੂੰ ਮੈਂ ਇੱਕ ਵਾਰੀ ਪਹਿਲਾਂ ਵੀ ਸਮਝਾਇਆ ਸੀਗਾ ਵੀ ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ 10,000।
ਹਜ਼ਾਰ 10,000।
10,000 ਵੀ ਕਹਿ ਦਿੰਦੇ ਆ, 10,000। ਇਕਾਈ ਦੇ ਸਥਾਨ ਤੇ 9 ਹੈ, 0 0 0। ਜਿਹੜਾ 3 ਹੈ ਉਹ 10,000 ਦੇ ਸਥਾਨ ਤੇ ਹੈਗਾ, ਜਿਹੜਾ 9 ਹੈ ਉਹ ਇਕਾਈ ਦੇ ਸਥਾਨ ਤੇ ਹੈਗਾ। ਠੀਕ ਹੈ ਨਾ? ਤਾਂ ਸਾਡਾ ਸੀ ਉੱਤਰ ਬਣ ਗਿਆ, ਜਿਹੜਾ 3 ਹੈ ਉਹ 10,000 ਦੇ ਸਥਾਨ ਤੇ ਤੇ ਜਿਹੜਾ 9 ਹੈ ਉਹ ਇਕਾਈ ਦੇ ਸਥਾਨ ਤੇ। ਜੇ ਨਾ ਸਮਝ ਆਵੇ ਤਾਂ ਤੁਸੀਂ ਸਾਰਣੀ ਬਣਾ ਕੇ ਇਸ ਸਵਾਲ ਨੂੰ ਸਮਝ ਸਕਦੇ ਹੋ। ਅੱਗੇ ਹੈਗਾ, ਜੇਕਰ ਦੋ ਕੋਣਾਂ ਦਾ ਖੇਤਰਫਲ ਇੱਕ ਅਧਿਕ ਕੋਣ ਹੈ। ਠੀਕ, ਸਾਨੂੰ ਦਿੱਤਾ ਹੈ ਦੋ ਕੋਣ ਨੇ, ਦੋ ਕੋਣਾਂ ਦਾ ਖੇਤਰਫਲ ਇੱਕ ਅਧਿਕ ਕੋਣ ਹੈ। ਮੇਰੀ ਗੱਲ ਸਮਝ ਗਏ? ਦੋ ਕੋਣ ਜਿਹੜੇ ਮਰਜ਼ੀ ਨੇ, ਉਹਨਾਂ ਦਾ ਜਿਹੜਾ ਖੇਤਰਫਲ ਹੈ ਉਹ ਇੱਕ ਅਧਿਕ ਕੋਣ ਹੈ। ਮਤਲਬ ਕੀ ਹੈ ਵੀ ਦੋ ਕੋਣਾਂ ਨੂੰ ਮਿਲਾ ਕੇ ਇੱਕ ਅਧਿਕ ਕੋਣ ਬਣਦਾ ਹੈ। ਫਿਰ ਸਾਨੂੰ ਪੁੱਛਿਆ ਕੀ ਹੈ ਵੀ ਇਹਨਾਂ ਵਿੱਚੋਂ ਕਿਹੜਾ ਸੰਭਵ ਨਹੀਂ ਹੈ। ਸਾਨੂੰ ਆਪਸ਼ਨ ਦਿੱਤੇ ਨੇ ਚਾਰ। ਪਹਿਲੇ ਵਿੱਚ ਦਿੱਤਾ ਹੈ ਇੱਕ ਸਮਕੋਣ। ਸਮਕੋਣ ਕਿੰਨੇ ਡਿਗਰੀ ਦਾ ਹੁੰਦਾ ਹੈ? 90 ਡਿਗਰੀ ਦਾ। ਤੇ ਇੱਕ ਨਿਊਨ ਕੋਣ, ਨਿਊਨ ਕੋਣ ਅਸੀਂ ਵੱਡੇ ਤੋਂ ਵੱਡਾ ਲੈ ਲਿਆ 99 ਡਿਗਰੀ ਦਾ। ਹੁਣ ਅਸੀਂ ਏ ਆਪਸ਼ਨ ਨੂੰ ਚੈੱਕ ਕਰ ਰਹੇ ਹਾਂ ਸਭ ਤੋਂ ਪਹਿਲਾਂ। ਇਹ ਜੋੜ ਬਣ ਜੂ 179। ਇਹ 179 ਦਾ ਅਧਿਕ ਕੋਣ ਹੁੰਦਾ ਹੈ?
ਬਿਲਕੁਲ ਹੁੰਦਾ ਹੈ।
ਹਾਂਜੀ।
180 ਤੋਂ ਛੋਟਾ, 90 ਤੋਂ ਵੱਡਾ ਅਧਿਕ ਕੋਣ ਹੁੰਦਾ ਹੈ। ਤਾਂ ਇਹ ਉੱਤਰ ਤਾਂ ਬਿਲਕੁਲ ਠੀਕ ਹੈ। ਹੁਣ ਅਸੀਂ ਚੈੱਕ ਕਰਦੇ ਹਾਂ B ਨੂੰ। B ਦੇ ਵਿੱਚ ਸਾਨੂੰ ਕੀ ਦਿੱਤਾ? ਇੱਕ ਅਧਿਕ ਕੋਣ। ਅਧਿਕ ਕੋਣ ਹੁੰਦਾ 179, ਉਸ ਦਾ ਛੋਟਾ ਹੁੰਦਾ 179 ਤੋਂ, 180 ਤੋਂ ਛੋਟਾ ਹੁੰਦਾ, 179 ਹੋ ਗਿਆ। ਤੇ ਕੋਈ ਵੀ ਇੱਕ ਨਿਊਨ ਕੋਣ, ਇਹ ਵੀ ਸੰਭਵ ਹੈ। ਹੁਣ ਸਾਨੂੰ ਇਹ ਜ਼ਰੂਰੀ ਥੋੜੀ ਵੀ 179 ਦਾ ਹੀ ਹੋਵੇ, ਉਹ 91 ਡਿਗਰੀ ਦਾ ਵੀ ਹੋ ਸਕਦਾ ਅਧਿਕ ਕੋਣ, ਤੇ ਨਿਊਨ ਕੋਣ ਹੈ ਜਿਹੜਾ ਉਹ 99 ਡਿਗਰੀ ਦਾ ਵੀ ਹੋ ਸਕਦਾ ਹੈ, 88 ਦਾ ਵੀ ਹੋ ਸਕਦਾ ਹੈ, 87 ਦਾ ਵੀ ਹੋ ਸਕਦਾ ਹੈ। 90 ਤੋਂ ਛੋਟਾ ਛੋਟਾ ਹੋਊਗਾ, ਠੀਕ ਹੈ। ਤਾਂ ਇਹਦਾ ਜੋੜ ਵੀ ਬਣ ਗਿਆ 179।
ਜੀ।
ਇਹ ਵੀ ਸਹੀ ਹੈ ਸਾਡਾ, B ਵੀ ਬਿਲਕੁਲ ਠੀਕ ਹੈ। ਤੇ ਫਿਰ C ਹੈ ਦੋ ਨਿਊਨ ਕੋਣ। ਨਿਊਨ ਕੋਣ ਜਿਹੜਾ ਮਰਜ਼ੀ ਲੈ ਲਓ, ਆਪਾਂ 99 99 ਦੀ ਲੈ ਲਓ ਭਾਵੇਂ। ਇਹਦਾ ਜੋੜ 99 ਤੇ 99 ਦਾ ਜੋੜ ਕਿੰਨਾ ਬਣ ਜੂ? 178। ਇਹ ਵੀ ਅਧਿਕ ਕੋਣ ਹੈਗਾ। ਸਾਰੇ ਠੀਕ ਹੋ ਗਏ ਨਾ? ਹੁਣ ਸਾਡੇ ਲਈ ਵੀ ਦਿੱਤਾ ਡੀ ਵਿਕਲਪ, ਦੋ ਸਮਕੋਣ। ਦੋ ਸਮਕੋਣਾਂ ਦਾ ਜਦੋਂ ਅਸੀਂ ਜੋੜ ਕਰਾਂਗੇ ਤਾਂ ਇਹ ਬਣਦਾ 180 ਡਿਗਰੀ। 180 ਡਿਗਰੀ ਸਰਲ ਕੋਣ ਹੁੰਦਾ ਹੈ, ਅਧਿਕ ਕੋਣ ਨਹੀਂ ਹੁੰਦਾ। ਇਸ ਕਰਕੇ ਜਿਹੜਾ ਡੀ ਵਿਕਲਪ ਹੈ ਉਹ ਗਲਤ ਉੱਤਰ ਹੈਗਾ। ਅਸੀਂ ਗਲਤ ਹੀ ਲੱਭਣਾ ਸੀ, ਸੰਭਵ ਨਹੀਂ ਹੈ ਜਿਹੜਾ ਉਹ ਲੱਭਣਾ ਸੀ, ਉਹ ਡੀ ਹੈ। ਇੱਕ ਮਸ਼ੀਨ 1 ਮਿੰਟ ਵਿੱਚ 12 ਪੰਨੇ ਛਾਪ ਸਕਦੀ ਹੈ। 5760 ਪੰਨੇ ਛਾਪਣ ਵਿੱਚ ਕਿੰਨਾ ਸਮਾਂ ਲੱਗੇਗਾ? ਸਾਨੂੰ ਦਿੱਤਾ ਕੀ ਹੈ? 1 ਮਿੰਟ ਵਿੱਚ ਕਿੰਨੇ ਪੰਨੇ ਛਾਪ ਸਕਦੀ ਹੈ ਉਹ? 1 ਮਿੰਟ ਵਿੱਚ ਛਾਪ ਸਕਦੀ ਹੈ 12 ਪੰਨੇ, ਠੀਕ ਹੈ। 5760 ਪੰਨੇ ਛਾਪਣ ਤੇ ਕਿੰਨਾ ਸਮਾਂ ਲੱਗੇਗਾ? ਸਿੱਧਾ ਹੀ ਇਹ ਭਾਗ ਦਾ ਸਵਾਲ ਹੈਗਾ। 12 ਤੇ ਆਪਾਂ ਇਹਨੂੰ ਭਾਗ ਕਰਨੀ ਹੈ। 12 ਚੌਕ 48, 9, ਉੱਪਰ ਆ ਜਾਏਗਾ 6, 12 8 96, ਉੱਪਰੋਂ ਉਤਾਰ ਲਈ 0, 12 0 0, 1 0 ਇੱਥੇ ਲੱਗ ਜਾਏਗੀ। 480 ਮਿੰਟ ਲੱਗਦੇ ਨੇ, ਪਰ ਸਾਡੇ ਲਈ ਵੀ ਜਿਹੜੇ ਉੱਤਰ ਨੇ ਉਹ ਦਿੱਤੇ ਨੇ ਘੰਟਿਆਂ ਦੇ ਵਿੱਚ। ਆਪਾਂ 480 ਮਿੰਟਾਂ ਦੇ ਘੰਟੇ ਬਣਾਉਣੇ ਹੈ, ਤਾਂ 1 ਮਿੰਟ ਵਿੱਚ, 1 ਘੰਟੇ ਵਿੱਚ ਕਿੰਨੇ ਮਿੰਟ ਹੁੰਦੇ ਨੇ? 1 ਘੰਟੇ ਵਿੱਚ ਕਿੰਨੇ ਮਿੰਟ ਹੁੰਦੇ ਨੇ? ਹੈਂ? 60 ਮਿੰਟ। ਤਾਂ 480 ਨੂੰ ਵੀ 60 ਤੇ ਭਾਗ ਕਰ ਦਿਆਂਗੇ। 6 8 48, 8 ਘੰਟੇ ਦੇ ਵਿੱਚ 5760 ਪੰਨੇ ਆ ਜਿਹੜੀ ਉਹ ਮਸ਼ੀਨ ਛਾਪ ਸਕਦੀ ਹੈ। ਬੀ ਉੱਤਰ ਹੈ ਜਿਹੜਾ ਤੁਹਾਡਾ, ਉਹ ਬਿਲਕੁਲ ਸਹੀ ਉੱਤਰ ਹੈ। ਇਸ ਤੋਂ ਅਗਲਾ ਸਵਾਲ ਹੈ।
ਤੋਂ ਪਹਿਲਾਂ ਜਾਂ ਤਾਂ ਇਹਦੀਆਂ ਪਹਿਲਾਂ ਮਿਸ਼ਰਤ ਭਿੰਨਾਂ ਨੂੰ ਹੱਲ ਕਰ ਲਓ, ਤਾਂ ਵੀ ਇਹ ਸਵਾਲ ਹੋ ਜਾਏਗਾ। ਤਾਂ 8 5 40 ਤੇ 3 43 ਬਟਾ 8 ਗੁਣਾ 8 8 64 ਤੇ 1 65 ਬਟਾ 8 ਘਟਾ 8 ਤੀਏ 24 ਤੇ 1 25 ਬਟਾ 8 ਗੁਣਾ 8 5 40 ਤੇ 5 45 ਬਟਾ 8। ਫਿਰ ਇੱਕ ਤਰ੍ਹਾਂ ਦੇ ਬੋਡਮਾਸ ਦੇ ਫਾਰਮੂਲੇ ਦੇ ਨਾਲ ਆਪਾਂ ਇਹਨਾਂ ਸਵਾਲਾਂ ਨੂੰ ਹੱਲ ਕਰਨਾ ਹੈ। ਪਹਿਲਾਂ ਗੁਣਾ ਨੂੰ ਹੱਲ ਕਰਾਂਗੇ, ਇਹਨਾਂ ਦੋਹਾਂ ਦੀ ਗੁਣਾ ਤੇ ਇਹਨਾਂ ਦੋਹਾਂ ਦੀ ਗੁਣਾ। 65 ਤੇ 43 ਦੀ ਗੁਣਾ, 3 5 15 ਹਾਸਲ 1, 3 6 18 ਤੇ 1 19, 4 5 20 ਹਾਸਲ 2, 4 6 24 ਤੇ 2 26, 5 9 7 2, 2795 ਬਟਾ 64 ਘਟਾ 45 ਤੇ 25 ਦੀ ਗੁਣਾ, 25 5 125 ਹਾਸਲ 12, 25 ਚੌਕੇ 100 ਤੇ 12 112, 1125 ਬਟਾ 8 8 64। ਹੁਣ ਦੋਨਾਂ ਦੇ ਜਿਹੜੇ ਹਰ ਨੇ ਉਹ ਸੇਮ ਨੇ, 64 ਰਹਿ ਜੂਗਾ। 2795 ਦੇ ਵਿੱਚੋਂ 1125 ਘਟਾਣੇ ਨੇ। 1670 ਬਟਾ 64। ਹੁਣ ਜਾਂ ਤਾਂ ਇਹਨੂੰ 64 ਤੇ ਭਾਗ ਕਰ ਲਓ ਜਾਂ ਇਹਦੀ ਪਹਿਲਾਂ ਨਿਊਨਤਮ ਭਿੰਨ ਬਣਾ ਲਓ। 2 ਤੇ ਗਿਆ 32 ਰਹਿ ਗਿਆ, ਇਹ ਰਹਿ ਜਾਏਗਾ 835। 835 ਨੂੰ 32 ਦੇ ਨਾਲ ਭਾਗ ਕਰ ਲਓ, 32 ਦੂਣੀ 64, 13 ਚੋਂ 4 ਕੱਢੇ 9, ਇੱਥੇ ਰਹਿ ਗਿਆ 7, 6 ਕੱਢੇ 1, ਉੱਪਰੋਂ ਉਤਾਰ ਲਿਆ 5। ਫਿਰ ਇਹ ਜਾਏਗਾ 6 ਦੂਣੀ 12, 6 ਤੇ, ਠੀਕ ਹੈ, 6 ਦੂਣੀ 12 ਹਾਸਲ 1, 6 ਤੇ 18 ਤੇ 1 19, ਬਾਕੀ ਬਚ ਗਿਆ 3। ਤੇ ਸਾਡਾ ਜਿਹੜਾ ਉੱਤਰ ਹੈ ਉਹ ਲਗਭਗ ਦਿੱਤਾ ਹੋਇਆ ਹੈ ਸਾਨੂੰ, ਲਗਭਗ 26 ਸਾਡਾ ਜਿਹੜਾ ਇਹਦਾ ਉੱਤਰ ਆਣਾ ਹੱਲ ਕਰਕੇ, ਜਿਹੜਾ ਬੀ ਉੱਤਰ ਹੈ ਸਾਡਾ ਉਹ ਬਿਲਕੁਲ ਸਹੀ ਉੱਤਰ ਹੈਗਾ। ਦੇਖੋ ਸਮਝ ਆਇਆ ਕਿ ਨਹੀਂ ਆਇਆ? ਉਸ ਤੋਂ ਅਗਲਾ 45ਵਾਂ ਸਵਾਲ ਹੈ, ਸਮਿਤ ਦਾ ਭਾਰ 107 ਕਿਲੋਗ੍ਰਾਮ ਹੈ ਅਤੇ ਸੰਜੇ ਦਾ ਭਾਰ 82 ਕਿਲੋਗ੍ਰਾਮ ਹੈ। ਦੋਹਾਂ ਦੇ ਭਾਰ ਦਾ ਸਨਿਕਟਿਨ ਰਾਉਂਡਡ ਆਫ ਦੁਆਰਾ ਨਜ਼ਦੀਕੀ ਦਹਾਈ ਦੇ ਮਾਨ ਦਾ ਅੰਤਰ ਹੈ। ਠੀਕ ਹੈ, ਨਜ਼ਦੀਕੀ ਦਹਾਈ ਕਰਨੀ ਹੈ। ਸਮਿਤ ਦਾ ਭਾਰ ਸਾਨੂੰ ਦਿੱਤਾ ਹੋਇਆ ਹੈ ਸਮਿਤ ਦਾ ਭਾਰ ਦਿੱਤਾ ਹੋਇਆ ਸਾਨੂੰ 107 ਕਿਲੋਗ੍ਰਾਮ ਤੇ ਸੰਜੇ ਦਾ ਭਾਰ ਸਾਨੂੰ ਦਿੱਤਾ ਹੋਇਆ ਹੈ 82 ਕਿਲੋਗ੍ਰਾਮ। ਇਹ ਚੀਜ਼ ਸਾਨੂੰ ਦਿੱਤੀ ਹੈ। ਦੋਹਾਂ ਦੇ ਨਜ਼ਦੀਕੀ ਦਹਾਈ ਦੇ ਮਾਨ ਦਾ ਅੰਤਰ। ਆਪਾਂ ਸਭ ਤੋਂ ਪਹਿਲਾਂ 107 ਸਾਨੂੰ ਆਪਾਂ ਨੇ ਇਹਦੀ ਦਹਾਈ ਨਿਕਟਮ ਜਿਹੜੀ ਨੇੜਲੀ ਦਹਾਈ ਹੈ ਉਹ ਬਣਾਉਣੀ ਹੈ। ਨੇੜਲੀ ਦਹਾਈ ਵਾਸਤੇ ਅਸੀਂ ਪਹਿਲਾਂ ਇਕਾਈ ਦੇ ਅੰਕ ਨੂੰ ਵੇਖਦੇ ਹਾਂ। ਜੇ ਇਹ 5 ਤੋਂ ਵੱਡਾ ਹੈ ਤਾਂ ਅਸੀਂ ਦਹਾਈ ਦੇ ਸਥਾਨ ਤੇ 1 ਵਧਾ ਲੈਂਦੇ ਹਾਂ। ਠੀਕ ਹੈ, ਇਹ ਹੋ ਜਾਏਗੀ 110 ਨੇੜਲੀ ਦਹਾਈ। ਤੇ ਇਸੇ ਤਰ੍ਹਾਂ 82 ਕਿਲੋਗ੍ਰਾਮ ਹੈ ਦੂਜਾ ਸਾਡਾ। 82 ਕਿਲੋਗ੍ਰਾਮ ਦੀ ਨੇੜਲੀ ਦਹਾਈ ਅਸੀਂ ਬਣਾਉਣੀ ਹੈ। ਇਕਾਈ ਦੇ ਅੰਕ ਨੂੰ ਵੇਖਾਂਗੇ, ਇਹ 5 ਤੋਂ ਛੋਟਾ ਹੈ, ਇਹਦੀ ਅਸੀਂ 0 ਬਣਾ ਦਾਂਗੇ, ਦਹਾਈ ਵਾਲਾ ਅੰਕ ਉਹੀ ਰਹਿ ਜਾਏਗਾ। ਠੀਕ ਹੈ, ਫਿਰ ਇਹਨਾਂ ਦੋਵਾਂ ਦਾ ਅੰਤਰ ਅਸੀਂ ਪਤਾ ਕਰਨਾ ਹੈ। ਅੰਤਰ ਇਹਨਾਂ ਦੋਵਾਂ ਦਾ ਆਏਗਾ 30 ਕਿਲੋਗ੍ਰਾਮ। ਇੱਕ ਪੁਸਤਕ ਦਾ ਲਾਗਤ ਮੁੱਲ ਹੈ 100 ਰੁਪਈਆ। ਇੱਕ ਦੁਕਾਨਦਾਰ ਅਜਿਹੀਆਂ ਤਿੰਨ ਪੁਸਤਕਾਂ ਨੂੰ 275 ਰੁਪਏ ਵਿੱਚ ਵੇਚਦਾ ਹੈ। ਲਾਭ ਜਾਂ ਹਾਨੀ ਕੀ ਹੈ? ਬੜਾ ਸੌਖਾ ਸਵਾਲ ਹੈ। ਇੱਕ ਪੁਸਤਕ ਦਾ ਮੁੱਲ ਸਾਨੂੰ ਦਿੱਤਾ ਹੋਇਆ ਹੈ 100 ਰੁਪਈਆ। ਠੀਕ ਹੈ, ਦੁਕਾਨਦਾਰ ਵੇਚਦਾ ਹੈ ਤਿੰਨ ਪੁਸਤਕਾਂ, ਤਾਂ ਫਿਰ ਤਿੰਨ ਪੁਸਤਕਾਂ ਦਾ ਲਾਗਤ ਮੁੱਲ ਕਿੰਨਾ ਹੋਏਗਾ? 100 ਗੁਣਾ 3 ਬਰਾਬਰ ਹੈ 300 ਰੁਪਈਆ। ਦੁਕਾਨਦਾਰ ਵੇਚਦਾ ਹੈ ਤਿੰਨ ਪੁਸਤਕਾਂ, ਇਹ ਉਹਦਾ ਖਰੀਦ ਮੁੱਲ ਹੋ ਗਿਆ ਤੇ ਵੇਚ ਮੁੱਲ ਉਹਦਾ ਹੋ ਗਿਆ ਤਿੰਨ ਪੁਸਤਕਾਂ ਦਾ 275 ਰੁਪਈਏ। ਹੁਣ ਦੱਸੋ, ਉਹਦੇ ਪੈਸੇ ਲੱਗੇ ਵੱਧ ਸੀ, ਖਰੀਦ ਮੁੱਲ ਵੱਧ ਸੀ, ਵੇਚ ਮੁੱਲ ਘੱਟ ਹੈ, ਤਾਂ ਉਹਨੂੰ ਕੀ ਹੋਵੇਗਾ? ਉਹਨੂੰ ਹੋਵੇਗੀ ਹਾਨੀ। ਠੀਕ ਹੈ, ਇਹਦਾ ਘਟਾ ਕਰ ਦਿਓ, 5 2 25 ਰੁਪਈਏ ਉਹਨੂੰ ਹਾਨੀ ਹੋਈ ਹੈ। ਇੱਕ ਵਰਗ ਦਾ ਵਿਆਸ ਉਸਦੇ ਆਇਤ ਦੇ ਵਿਆਸ ਦੇ ਬਰਾਬਰ ਹੈ, ਜਿਸ ਦੀ ਲੰਬਾਈ 17 ਮੀਟਰ ਅਤੇ ਚੌੜਾਈ 11 ਮੀਟਰ ਹੈ। ਇੱਕ ਸਾਨੂੰ ਮਤਲਬ ਕਿ ਇੱਕ ਆਇਤ ਦਿੱਤਾ ਹੈ, ਇੱਕ ਵਰਗ ਦਿੱਤਾ ਹੈ। ਠੀਕ ਹੈ, ਤੇ ਸਾਨੂੰ ਆਇਤ ਦੀ ਲੰਬਾਈ ਦੇਤੀ 17 ਮੀਟਰ ਤੇ ਚੌੜਾਈ ਦੇਤੀ 11 ਮੀਟਰ। ਨੂੰ ਆਇਤ ਦਾ ਪਰਿਮਾਪ 2 ਜੋੜ ਲੰਬਾਈ ਜੋੜ ਚੌੜਾਈ ਬਰਾਬਰ ਹੈ 2 17 ਜੋੜ 11, 17 ਤੇ 11 28 ਤੇ 28 ਦੂਣੀ 56 ਆ ਗਿਆ।
ਆਇਤ ਦਾ ਪਰਿਮਾਪ, ਤਾਂ ਉਹਦਾ ਪਰਿਮਾਪ ਵੀ 56 ਆਊਗਾ। ਤਾਂ ਫਿਰ ਇੱਕ ਆਪਾਂ ਵਰਗ ਦੀ ਭੁਜਾ ਕੱਢ ਲਾਂਗੇ ਇਹਦੇ ਨਾਲ। ਵਰਗ ਦੀ ਭੁਜਾ ਆਊਗੀ 56/4। ਵਰਗ ਦੀ ਭੁਜਾ ਆ ਗਈ 14 ਮੀਟਰ। ਇਹ ਵੀ 14 ਹੈ, ਇਹ ਵੀ 14 ਹੈ, ਇਹ ਵੀ 14 ਹੈ ਤੇ ਇਹ ਵੀ 14 ਹੈ, ਕਿਉਂਕਿ ਵਰਗ ਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇਗੀਆਂ। ਠੀਕ ਹੈ, ਤਾਂ ਅਸੀਂ ਫਿਰ ਵਰਗ ਦਾ ਖੇਤਰਫਲ ਪਤਾ ਕਰ ਲੈਂਦੇ ਹਾਂ। 14 ਗੁਣਾ 14 ਇਹੀ ਹੋਊਗਾ ਵਰਗ ਦੇ ਖੇਤਰਫਲ ਦਾ ਫਾਰਮੂਲਾ, ਭੁਜਾ ਗੁਣਾ ਭੁਜਾ, ਯਾਦ ਹੈ ਨਾ? 14 14 196 ਵਰਗ ਮੀਟਰ। 48ਵਾਂ ਸਵਾਲ ਹੈ ਸਾਡਾ, ਭਿੰਨਾਂ ਦੇ ਨਾਲ ਸੰਬੰਧਿਤ ਹੈ। ਇੱਕ ਭਿੰਨ ਉਹੀ ਜਾਂ ਬਰਾਬਰ ਰਹਿੰਦੀ ਹੈ ਜਦੋਂ, ਇਹਦੇ ਆਪਸ਼ਨ ਦਿੱਤੇ ਨੇ ਸਾਨੂੰ, ਇੱਕ ਹੀ ਸੰਖਿਆ ਅੰਸ਼ ਅਤੇ ਹਰ ਵਿੱਚ ਜੋੜੀ ਜਾਵੇ। ਤਾਂ ਪਿਆਰੇ ਬੱਚਿਓ, ਆਪਾਂ ਕੋਈ ਵੀ ਭਿੰਨ ਲੈ ਲਈ, ਮੰਨ ਲਓ 1/2 ਲੈ ਲਈ, ਜੇ ਇਹਦੇ ਵਿੱਚ ਕੋਈ ਵੀ ਇੱਕ ਅੰਕ ਜੋੜ ਦਈਏ, ਤਿੰਨ ਇਹਦੇ 'ਚ ਜੋੜ ਦਈਏ, ਤਿੰਨ ਇਹਦੇ 'ਚ ਜੋੜ ਦਈਏ, ਕੀ ਇਹ ਬਰਾਬਰ ਰਹੂਗੀ? ਕੀ ਇਹ ਬਰਾਬਰ ਹੈ? ਨਹੀਂ ਹੈਗੀ ਬਰਾਬਰ ਇਹ। ਠੀਕ ਹੈ, ਕਿਉਂ ਨਹੀਂ ਬਰਾਬਰ ਹੈਗੀ? 1/2 ਅੱਧਾ ਹੁੰਦਾ, ਇਹ 5 ਦਾ ਮਤਲਬ ਕਿ ਚੌਥਾ ਹਿੱਸਾ ਬਣਿਆ। ਤੇ ਇਸੇ ਤਰ੍ਹਾਂ ਅਗਲਾ ਸਾਨੂੰ ਆਪਸ਼ਨ ਦਿੱਤਾ ਹੈ, ਇੱਕ ਹੀ ਸੰਖਿਆ ਅੰਸ਼ ਤੇ ਹਰ ਵਿੱਚੋਂ ਘਟਾ ਦਿੱਤੀ ਜਾਵੇ। ਜੇ ਆਪਾਂ ਕੋਈ ਵੀ ਲੈ ਲਈ, 7/9 ਲੈ ਲਈਏ, 7/9 ਦੇ ਵਿੱਚੋਂ 3 ਇਹਦੇ ਚੋਂ ਘਟਾ ਦਈਏ, 3 ਇਹਦੇ ਚੋਂ ਘਟਾ ਦਈਏ, ਕੀ ਇਹ ਹੁਣ ਬਰਾਬਰ ਹੈ? ਨਹੀਂ ਹੈਗੀ, ਹੁਣ ਵੀ ਬਰਾਬਰ ਨਹੀਂ ਰਹਿੰਦੀ। ਇੱਕ ਹੀ ਸੰਖਿਆ ਨਾਲ ਅੰਸ਼ ਅਤੇ ਹਰ ਨੂੰ ਗੁਣਾ ਕੀਤਾ ਜਾਵੇ। ਕੋਈ ਵੀ ਸੰਖਿਆ ਲੈ ਲਈ 1/2, ਇਹਨੂੰ ਵੀ 3 ਨਾਲ ਗੁਣਾ ਕਰਤਾ, ਇਹਨੂੰ ਵੀ 3 ਨਾਲ ਗੁਣਾ ਕਰਤਾ, ਇਹ ਬਣ ਗਈ 3/6। ਇਹ ਬਿਲਕੁਲ ਬਰਾਬਰ ਹੈ, ਅੱਧਾ ਇਹ ਹੈ, ਅੱਧਾ ਹੀ ਇਹ ਹੈ। 3/6, 6 ਦਾ ਅੱਧਾ 3 ਹੁੰਦਾ ਹੈ, 2 ਦਾ ਅੱਧਾ 1 ਹੁੰਦਾ ਹੈ। ਤਾਂ ਤੀਜਾ ਆਪਸ਼ਨ ਸਾਡਾ ਬਿਲਕੁਲ ਸਹੀ ਉੱਤਰ ਹੈਗਾ। ਅਗਲਾ ਸਵਾਲ ਸੀ, ਜੇਕਰ ਅਸੀਂ 1 ਤੋਂ 100 ਤੱਕ ਦੀਆਂ ਸਾਰੀਆਂ ਸੰਖਿਆਵਾਂ ਨੂੰ ਲਿਖਦੇ ਹਾਂ ਤਾਂ 9 ਕਿੰਨੀ ਵਾਰ ਆਵੇਗਾ? ਜੇ ਤੁਹਾਨੂੰ 1 ਤੋਂ ਲੈ ਕੇ 100 ਤੱਕ ਦੀ ਗਿਣਤੀ ਆਉਂਦੀ ਹੈ ਤਾਂ 9 ਦੇਖ ਲਓ, ਪਹਿਲਾਂ 9 ਆਵੇਗਾ ਪਹਿਲੀ ਲਾਈਨ 'ਚ, ਫਿਰ 19, ਫਿਰ 29, ਫਿਰ 39, ਫਿਰ 49, ਫਿਰ 59, ਫਿਰ 69, 79, 89, 90, 91, 92, 93, 94, 95, 96, 97, 98 ਤੇ 99।
94, 95, 96,
ਹੁਣ 9 ਦੇਖ ਲਈਏ ਕਿੰਨੀ ਵਾਰੀ ਆਇਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਤਾਂ 9 ਹੈ ਜਿਹੜਾ ਉਹ 20 ਵਾਰ ਆਵੇਗਾ।
ਜੇਕਰ 4392 ਭਾਗ ਕਰਦੇ ਹਾਂ 3.66 ਦੇ ਨਾਲ, ਤਾਂ ਇਹਦਾ ਉੱਤਰ ਆਉਂਦਾ 1200। ਤਾਂ ਅਸੀਂ ਪਤਾ ਕੀ ਕਰਨਾ ਹੈ? ਜੇਕਰ 4 ਦੀ ਪੁਆਇੰਟ 6 ਨਾਲ, ਤਾਂ ਇਹਦਾ ਉੱਤਰ ਕਿੰਨਾ ਆਵੇਗਾ? ਠੀਕ ਹੈ, ਜੇ ਇਹਨਾਂ ਦੇ ਦਸ਼ਮਲਵ ਹਟਾਵਾਂਗੇ, ਇਹ ਵੀ ਬਟਾ 10 ਹੋ ਜਾਏਗਾ, ਇਹ ਵੀ ਬਟਾ 10 ਹੋ ਜਾਏਗਾ, 10 ਨਾਲ 10 ਕੱਟ ਜਾਏਗਾ। ਜੇ ਇਹਨੂੰ ਸਿੱਧਾ ਆਪਾਂ ਭਾਗ ਕਰਾਂਗੇ ਤਾਂ ਇਹਦਾ ਉੱਤਰ 12 ਆਵੇਗਾ। ਠੀਕ ਹੈ, ਕਿਉਂਕਿ ਇੱਥੇ ਇਹ ਸਿਰਫ 3 ਤੇ ਭਾਗ ਸੀ, ਇਹ 10 ਤੇ 100ਵਾਂ ਅੱਖਰ ਸੀ, ਦੋ ਦਸ਼ਮਲਵ ਲੱਗੇ ਹੋਏ ਸੀ, ਇਹਦਾ ਦੋ ਦਸ਼ਮਲਵ ਚੋਂ ਇੱਕ ਰਹਿ ਗਿਆ, ਇੱਕ ਕੱਟ ਕੇ ਇੱਧਰ ਆ ਗਿਆ। ਇਹ ਦੋ ਹੀ ਦਸ਼ਮਲਵ ਆਪਸ 'ਚ ਕੱਟ ਗਏ, ਮਤਲਬ ਆਹ ਦੋ ਹੀ ਜ਼ੀਰੋਆਂ ਕੱਟ ਗਈਆਂ, ਤਾਂ ਇਹਦਾ ਉੱਤਰ 12 ਆਵੇਗਾ।
ਇਹ ਸਵਾਲ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਗਏ ਹੋਣਗੇ। ਪਹਿਲਾਂ ਸਵਾਲ ਨੂੰ ਸਮਝਣਾ ਹੁੰਦਾ ਹੈ, ਫਿਰ ਉਸ ਨੂੰ ਹੱਲ ਕਰਨਾ ਹੁੰਦਾ ਹੈ। ਬਹੁਤ ਬਹੁਤ ਧੰਨਵਾਦ।